ਵਾਹਿਗੁਰੂ ਜੀਓ ਜੀ। ਜੋ ਜਨ ਲੇਹ ਖਸਮ ਕਾ ਨਾਉ, ਜੋ ਜਨ ਲੈ ਖਸਮ ਕਾ ਨਾਉ, ਤਿਨ ਕੇ ਸਦ ਬਲਿਹਾਰੇ ਜਾਉ, ਤਿਨ ਕੇ ਸਦ ਬਲਿਹਾਰੇ ਜਾਉ, ਬਲਿਹਾਰੇ ਜਾਉ। ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਲੈ ਖਸਮ ਕਾ ਨਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੇ, ਸੋ ਭਾਈ ਮੇਰੇ ਮਨ ਭਾਵੇ। ਜੇ ਘਟ ਰਾਮ ਰਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂੜੇ। ਜਾਤ ਜੁਲਾਹ ਮਤ ਕਾ ਧੀਰ, ਜਾਤ ਜੁਲਾਹ ਮਤ ਕਾ ਧੀਰ। ਸਹਿਜ ਸਹਿਜ ਗੁਣ ਰਮੈ ਕਬੀਰ, ਸਹਿਜ ਸਹਿਜ ਗੁਣ ਰਮੈ ਕਬੀਰ।
ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਲੈ ਖਸਮ, ਤਿਨ ਕੇ ਸਦ ਬਲਿਹਾਰੇ ਜਾਉ, ਤਿਨ ਕੇ ਸਦ
ਬਲਿਹਾਰੇ ਜਾਉ,
ਜੀ, ਤਿਨ ਕੇ ਸਦ ਬਲਿਹਾਰੇ ਜਾਉ, ਤਿਨ ਕੇ
ਤਿਨ ਕੇ ਸਾਧ ਬਲਿਹਾਰੇ ਜਾਉ।
ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਲੈ,
ਖਸਮ ਕਾ ਨਾਮ,
ਜੋ ਜਨ ਲੈ ਖਸਮ ਕਾ ਨਾਉ, ਜੋ ਜਨ।
ਜੋ ਜਨ ਲੈ ਖਸਮ ਕਾ ਨਾਮ।
ਇਹ ਘਰ ਕਿਹੜਾ ਜੀ? ਗੂੰਜਾਂ ਪਾ ਦਿਓ। ਨਾਮ ਜਪਿਆ ਤੇ ਨਾਮ ਜਪਾਇਆ, ਧੰਨ ਬਾਬਾ ਨੰਦ ਸਿੰਘ ਨੇ। ਨਾਮ ਜਪਿਆ,
ਜਪਿਆ ਤੇ ਨਾਮ ਜਪਾਇਆ, ਧੰਨ ਬਾਬਾ ਨੰਦ ਸਿੰਘ ਨੇ।
ਸਾਰੀਆਂ ਭੈਣਾਂ ਬੋਲੋ, ਨਾਮ ਜਪੇ। ਵਾਹ ਵਾਹ ਵਾਹ, ਸਾਰੇ ਜਥਾ ਨਾਮ ਜਪਿਆ ਤੇ ਨਾਮ
ਜਪਾਇਆ
ਧੰਨ ਬਾਬਾ ਨੰਦ। ਬੋਲੋ ਜੀ। ਆਹਾ, ਉਹ ਨਾਮ ਜਪਿਆ ਤੇ ਨਾਮ ਜਪਾਇਆ, ਧੰਨ ਬਾਬਾ ਨੰਦ। ਬੋਲੋ ਭੈਣੋ। ਸ਼ਾਬਾਸ਼।
ਕਬੀਰ ਸੇਵਾ ਕੋ ਤੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ। ਇਹਨਾਂ ਪੰਕਤੀਆਂ ਦੇ ਦਰਸ਼ਨ ਹੁੰਦੇ ਨਾਨਕਸਰ ਤੋਂ। ਸਾਰੇ ਹੀ ਚੰਗੇ ਐ, पर किसी ने पूछा तेरा घर बार कितना है, किसी ने पूछा तेरा परिवार कितना है, किसी ने पूछा तेरा कारोबार कितना है। ਓ ਬਾਬਾ ਨੰਦ ਸਿੰਘ ਵਰਗੇ ਨੇ ਪੁੱਛਿਆ ਤੇਰਾ ਗੁਰੂ ਨਾਲ ਪਿਆਰ ਕਿਤਨਾ ਹੈ। ਇਹ ਉਹ ਘਰ ਹੈ, ਜਿੰਨੀਆਂ ਸਾਖੀਆਂ ਪੜ੍ਹ ਲੋ, ਜਿਹੜਾ ਵੀ ਬਾਬਾ ਨੰਦ ਸਿੰਘ ਜੀ ਕੋਲ ਆਉਂਦਾ ਸੀ ਪੁੱਛਦੇ ਸੀ ਭਾਈ ਨਿਤਨੇਮ ਕਿੰਨਾ, ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਨਾਂ ਪੰਕਤੀਆਂ ਦੇ ਦਰਸ਼ਨ ਹੁੰਦੇ ਆ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ, ਨਾਮ ਜਪਿਆ ਤੇ ਨਾਮ ਜਪਾਇਆ। ਧੰਨ ਬਾਬਾ ਨੰਦ, ਭੈਣਾਂ ਬੋਲੋ ਨਾਮ ਜਪੇ।
ਸਿੰਘ ਜੀ
ਵਾਹ, ਇਹ ਉਹ ਘਰ ਹੈ ਭਾਈ। ਅੰਤਰ ਗੁਰੂ ਆਰਾਧਣਾ, ਇਹ ਉਹ ਘਰ ਹੈ। ਜੇਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਏ ਠਾਉ। ਕਉ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ ਨਾਮ ਜਪਿਆ ਤੇ ਨਾਮ
ਜਪਾਇਆ, ਬਾਬਾ ਨੰਦ ਸਿੰਘ ਜੀ ਨੇ।
ਬੋਲੋ। ਹਾ ਹਾ, ਉਹ।
ਜੀ ਨਾਮ ਜਪਿਆ ਤੇ
ਨਾਮ ਜਪਾਇਆ, ਧੰਨ ਬਾਬਾ ਨੰਦ ਸਿੰਘ ਜੀ।
ਆਹਾ, ਬਾਬਾ ਜੀ ਦੇ ਪਿਤਾ ਜੀ ਭਾਈ ਜੈ ਸਿੰਘ ਜੀ, ਮਾਤਾ ਜੀ ਮਾਤਾ ਸਦਾ ਕੌਰ ਜੀ। ਬਾਬਾ ਜੀ ਦੇ ਤਿੰਨ ਭਰਾ ਸੀ, ਭਗਤ ਸਿੰਘ ਜੀ, ਸੰਤਾ ਸਿੰਘ ਜੀ, ਜਗਤ ਸਿੰਘ ਜੀ। ਭਗਤ ਸਿੰਘ ਜੀ ਥੋੜੇ ਪੜ੍ਹੇ ਲਿਖੇ ਸੀ ਜ਼ਿਆਦਾ। ਮਾਤਾ ਨੇ ਉਹਨਾਂ ਦੀ ਡਿਊਟੀ ਲਾਈ ਸੀ, ਜਨਮ ਸਾਖੀ ਸੁਣਾਉਣੀ ਹੈ। ਆ ਸੀ ਬਾਬਾ ਜੀ ਦਾ ਬਚਪਨ। ਬਹੁਤ ਸਮਾਂ ਪਹਿਲੇ 90% ਘਰਾਂ 'ਚ ਰਿਵਾਜ ਸੀ, ਜਿਹਦੀ ਜਗ੍ਹਾ ਟੈਲੀਵਿਜ਼ਨ ਨੇ ਲੈ ਲਈ, ਮੋਬਾਈਲਾਂ ਨੇ ਲੈ ਲਈ। ਪਹਿਲੇ ਰਿਵਾਜ ਸੀ ਇੱਕ ਜਨਮ ਸਾਖੀ ਸੁਣਾਉਂਦਾ ਸੀ ਤੇ ਸਾਰਾ ਪਰਿਵਾਰ ਸੁਣਦਾ ਸੀ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਬਾਬਾ ਜੀ ਦੇ ਵੱਡੇ ਭਾਈ ਭਗਤ ਸਿੰਘ ਜੀ ਸਾਖੀ ਸੁਣਾ ਰਹੇ ਆ ਤੇ ਸਾਖੀ 'ਚ ਜ਼ਿਕਰ ਆ ਗਿਆ ਬਾਬਾ ਬੁੱਢਾ ਸਾਹਿਬ ਜੀ ਦਾ ਕਿ ਬਾਬਾ ਬੁੱਢਾ ਸਾਹਿਬ ਜੀ ਨੇ, ਉਹਨਾਂ ਦੀ ਮਾਤਾ ਜੀ ਨੇ ਕਿਹਾ ਅੱਗ ਬਾਲਣੀ, ਲੱਕੜੀਆਂ ਲਿਆਓ। ਲਿਆਂਦੀਆਂ ਤੇ ਬਾਲੀਆਂ ਨਹੀਂ ਗਈਆਂ, ਮੋਟੀਆਂ ਸੀ, ਵੱਡੀਆਂ ਸੀ। ਇਹ ਸਾਖੀ ਚੱਲ ਰਹੀ ਘਰ ਵਿੱਚ। ਬਾਬਾ ਬੁੱਢਾ ਸਾਹਿਬ ਦੇ ਮਾਤਾ ਜੀ ਕਹਿੰਦੇ ਬੇਟਾ ਪਹਿਲੇ ਛੋਟੀਆਂ ਲਿਆ, ਛੋਟੀਆਂ ਲਿਆਏ, ਉਹਨਾਂ ਨੂੰ ਅੱਗ ਲੱਗ ਗਈ। ਆਪਣੀ ਮਾਤਾ ਜੀ ਨੂੰ ਪੁੱਛਦੇ, ਬਾਬਾ ਬੁੱਢਾ ਜੀ ਇਹ ਛੋਟੀਆਂ ਨੂੰ ਅੱਗ ਲੱਗ ਗਈ, ਵੱਡੀਆਂ ਨੂੰ ਨਹੀਂ? ਉਹਨਾਂ ਨੇ ਤੀਰ ਮਾਰ ਦਿੱਤਾ, ਕਹਿਣ ਲੱਗੇ ਕੋਈ ਪਤਾ ਨਹੀਂ, ਜਿਵੇਂ ਛੋਟੀ ਲੱਕੜੀ ਨੂੰ ਪਹਿਲੇ ਅੱਗ ਲੱਗ ਜਾਂਦੀ ਏ, ਕੋਈ ਪਤਾ ਨਹੀਂ ਪਹਿਲੇ ਛੋਟਿਆਂ ਨੇ ਨਾ ਚਲਾ ਜਾਣਾ ਹੋਵੇ। ਇਹ ਸਾਖੀ ਸੁਣ ਲਈ ਬਾਬਾ ਜੀ ਨੇ, ਬਸ ਵੈਰਾਗ ਹੋ ਗਿਆ। ਸੰਗਤ ਜੀ, ਜਿਨ੍ਹਾਂ ਦੇ ਦਰ ਤੇ ਆਏ ਹੋ, 5 ਸਾਲ ਦੀ ਉਮਰ, ਇੰਨੀ ਕੁ ਸਾਖੀ ਸੁਣ ਕੇ ਵੀ ਪਤਾ ਨਹੀਂ ਉਹ ਛੋਟੀ ਉਮਰੇ ਬੁਲਾ ਲਵੇ।
ਬਸ ਐਡਾ ਵੈਰਾਗ ਆ ਗਿਆ ਖੂਹ ਦੀ ਪੌਣ ਤੇ 5 ਸਾਲ ਦੀ ਉਮਰ 'ਚ ਆ ਨੇ ਸਾਡੇ ਬਾਬਾ ਨੰਦ ਸਿੰਘ। ਬਚਪਨ ਤੋਂ ਹੀ ਸਾਰਾ ਧਿਆਨ ਇੱਧਰ, ਨਹੀਂ ਤਾਂ ਕੋਈ ਬੱਚਾ ਇਸ ਤਰ੍ਹਾਂ ਹੈ 5 ਸਾਲ ਦੀ ਉਮਰ ਹੋਵੇ ਤੇ ਖੂਹ ਦੀ ਪੌਣ ਤੇ ਬਹਿ ਕੇ ਸਿਮਰਨ ਕਰੇ। ਮਾਤਾ ਜੀ ਕਹਿੰਦੇ ਬੇਟਾ ਡਿੱਗ ਨਾ ਪਵੇ ਖੂਹ 'ਚ, ਝੋਕ ਆ ਗਈ। ਤੇ ਕਹਿੰਦੇ ਮਾਤਾ ਜੀ ਫਿਰ ਜਿਹੜਾ ਨਾਮ ਤੋਂ ਬਗੈਰ ਝੋਕ ਆ ਜਾਵੇ, ਨਾਮ ਵਿਸਰ ਜਾਵੇ, ਫਿਰ ਡਿੱਗਣਾ ਚੰਗਾ। ਆਹ ਬਚਪਨ ਦੇ ਦਰਸ਼ਨ ਸੀ, 5 ਸਾਲ ਦੀ ਉਮਰ ਵਿੱਚ ਹੀ ਲਿਵ ਲੱਗ ਗਈ ਨਾਮ ਦੇ ਨਾਲ। ਨਾਮ ਜਪਿਆ ਤੇ ਨਾਮ ਜਪਾਇਆ, ਧੰਨ ਬਾਬਾ ਨੰਦ ਸਿੰਘ ਨਾਮ ਜਪ।
ਨੇ ਜਪਿਆ ਤੇ ਨਾਮ ਜਪਾਇਆ,
ਬੋਲੋ ਭੈਣੋ ਨਾਮ। ਆਹਾ ਹਾ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਤਜ ਅਭਿਮਾਨ ਲਿਓ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਲਾਦ ਖੇਪ ਸੰਤੇ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਧੰਨ ਧੰਨ ਕਹੇ ਸਭ ਕੋਏ, ਮੁਖ ਉਜਲ ਹਰ ਦਰਗੇ ਸੋਏ। ਇਹੋ ਵਪਾਰ ਵਿਰਲਾ ਵਪਾਰ।
ਇਹੋ ਵਪਾਰ,
ਵਾਹ ਵਾਹ,
ਇਹੋ ਵਪਾਰ,
ਆਹਾ
ਇਹੋ ਵਪਾਰ ਵਿਰਲਾ ਵਪਾਰੈ। ਮਨ ਰੇ ਐਨ ਹਰ ਗੁਣ ਸਾਰ, ਜਿਨ ਖਿਨ ਪਲ ਨਾਮ ਨਾ ਵਿਸਰੈ, ਜਿਨ ਖਿਨ ਪਲ ਨਾਮ ਨਾ ਵਿਸਰੈ ਤੇ ਜਨ ਵਿਰਲੇ ਸੰਸਾਰ।
ਵਾਹ ਵਾਹ।
ਇਹੋ ਵਪਾਰ, ਇਹੋ ਵਾਪਾਰ ਵਿਰਲਾ ਵਾਪਾਰ ਹੈ।
ਇਹੋ ਵਪਾਰ ਵਿਰਲਾ ਵਪਾਰੇ, ਨਾਨਕ ਤਾਂ ਕੇ ਸਦ ਬਲਿਹਾਰੇ। ਇਹੋ ਵਪਾਰ ਵਿਰਲਾ ਵਪਾਰੇ। ਤੁਹਾਨੂੰ ਆਨੰਦ ਆਏਗਾ। ਬਾਬਾ ਜੀ ਥੋੜੇ ਵੱਡੇ ਹੋਏ, ਮੈਂ 5 ਸਾਲ ਤੋਂ ਚੱਲੇ ਆ, ਥੋੜੇ ਵੱਡੇ ਹੋਏ, ਕਿਰਤ ਸ਼ੁਰੂ ਕੀਤੀ। ਉਸ ਤਰ੍ਹਾਂ ਬਾਬਾ ਜੀ ਰਾਜਗਿਰੀ ਦਾ ਕੰਮ ਵੀ ਕਰ ਲੈਂਦੇ ਸੀ, ਪਰ ਜ਼ਿਆਦਾ ਲੱਕੜੀ ਦਾ ਕੰਮ। ਹੁਣ ਇਹ ਗੱਲਾਂ ਮਨ ਨੂੰ ਠੰਡ ਪਾ ਦਿੰਦੀਆਂ। ਬਾਬਾ ਨੰਦ ਸਿੰਘ ਜੀ ਨੇ ਜਿਸ ਘਰ ਵਿੱਚ ਵੀ ਲੱਕੜੀ ਦਾ ਕੰਮ ਕਰਨ ਜਾਣਾ, ਦੋ ਸ਼ਰਤਾਂ ਰੱਖਣੀਆਂ, ਦੋ ਵਾਅਦੇ ਕਰਨੇ। ਗੱਜ ਕੇ ਆਖੋ ਸਤਨਾਮ। ਆ ਨੇ ਸਾਡੇ ਬਾਬਾ ਜੀ। ਉਹਦੇ ਘਰ ਕੰਮ ਸ਼ੁਰੂ ਕਰਨ ਤੋਂ ਪਹਿਲੇ ਦੋ ਸ਼ਰਤਾਂ ਰੱਖਣੀਆਂ ਤੇ ਦੋ ਵਾਅਦੇ। ਮੈਂ ਸ਼ਰਤਾਂ ਪੜ੍ਹ ਕੇ ਹੈਰਾਨ ਹੋ ਗਿਆ। ਬਾਬਾ ਨੰਦ ਸਿੰਘ ਜੀ ਨੇ ਦੋ ਸ਼ਰਤਾਂ ਕਿਹੜੀਆਂ ਰੱਖਣੀਆਂ? ਇੱਕ ਤੇ 2 ਘੰਟੇ ਲੇਟ ਆਵਾਂਗੇ, ਤੇ ਦੂਜੀ ਸ਼ਰਤ ਸਾਡੀ ਹੈ ਵੀ ਜੇ ਆਪਣੇ ਘਰ ਕੰਮ ਕਰਾਉਣਾ ਲੱਕੜੀ ਦਾ, ਸਾਡੇ ਨਾਲ ਗੱਲਾਂ ਨਹੀਂ ਮਾਰਨੀਆਂ, ਸਾਨੂੰ ਬੁਲਾਉਣਾ ਨਹੀਂ ਵਿੱਚ। ਇਹਦਾ ਕੀ ਭਾਵ ਹੈ? ਨਾਮ 'ਚ ਰਹਿਣਾ ਚਾਹੁੰਦੇ ਸੀ। ਆਖੋ ਸਤਨਾਮ। ਕੋਈ ਗੱਲਾਂ ਕਰਾਵੇ, ਆਮ ਮਿਸਤਰੀ ਘਰਾਂ 'ਚ ਕੰਮ ਕਰੇ ਤੇ ਘਰ ਵਾਲੇ ਗੱਲਾਂ ਮਾਰਦੇ ਰਹਿੰਦੇ। ਬਾਬਾ ਜੀ ਕਹਿੰਦੇ ਸਾਨੂੰ ਬੁਲਾਉਣਾ ਨਹੀਂ ਕਿਸੇ, ਸਾਡੀ ਸ਼ਰਤ 2 ਘੰਟੇ ਲੇਟ ਆਵਾਂਗੇ। ਹੁਣ ਤੁਸੀਂ ਕਹੋ ਵੀ ਬਾਬਾ ਨੰਦ ਸਿੰਘ ਵੇਖੋ 2 ਘੰਟੇ ਲੇਟ। ਅਗਲੀ ਗੱਲ ਸੁਣੋ, ਦੋ ਸ਼ਰਤਾਂ ਦੋ ਵਾਅਦੇ। ਉਹ ਦੋ ਵਾਅਦੇ ਕੀ? 2 ਘੰਟੇ ਦੇ ਪੈਸੇ ਘੱਟ ਲਵਾਂਗੇ। ਇਹ ਪਹਿਲਾ ਸਮਾਂ ਜਦੋਂ ਕਿਰਤ ਕੀਤੀ, 2 ਘੰਟੇ ਦੇ ਪੈਸੇ ਘੱਟ ਲਵਾਂਗੇ, ਕੰਮ ਸਵਾ ਗੁਣ ਜ਼ਿਆਦਾ ਪੂਰੇ ਅੰਦਰੋਂ ਕਰਾਂਗੇ। ਬਾਬਾ ਜੀ ਦੀਆਂ ਸ਼ਰਤਾਂ ਤੇ ਵਾਅਦੇ ਘਰ ਜਾ ਕੇ ਵਿਚਾਰਿਓ। ਸਾਡੀ ਕੰਮ ਕਰਦਿਆਂ ਸ਼ਰਤ ਸਾਨੂੰ ਕਿਸੇ ਬੁਲਾਉਣਾ ਨਹੀਂ। ਇਹਦਾ ਕੀ ਮਤਲਬ ਏ? ਨਾਮ ਨਾ ਵਿਸਰ ਜਾਏ।
ਉਹ ਤਾਂ ਘੱਟ ਬੋਲਦੇ ਜੀ ਰੱਬ ਦੇ ਪਿਆਰੇ, ਰੱਬ ਦੇ ਪਿਆਰੇ। ਉਹ ਤਾਂ ਘੱਟ ਬੋਲਦੇ ਜੀ ਰੱਬ ਦੇ ਬੋਲੋ ਭੈਣੋ।
ਪਿਆਰੇ, ਰੱਬ ਦੇ ਪਿਆਰੇ,
ਉਹ ਤਾਂ ਆਹਾ ਵਾਹ ਵਾਹ। ਬਾਬਾ ਜੀ ਦਾ ਕੁਝ ਸਮਾਂ ਕਿਰਤ ਕਰਦਿਆਂ ਵੀ ਲੰਘਿਆ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਲਵ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਈ ਬੋਲਣਾ। ਉਹ ਤਾਂ ਘੱਟ ਬੋਲਦੇ ਰੱਬ ਦੇ ਪਿਆਰੇ, ਬੋਲੋ ਘੱਟ।
ਰੱਬ ਦੇ ਪਿਆਰੇ।
ਮੈਂ ਕਹਿੰਦਾ ਬਾਬਾ ਜੀ ਦੀ ਬਰਸੀ ਤੇ ਆਏ ਹੋ, 10 ਪੈਸੇ ਵੀ ਚੱਲ ਪਈਏ ਨਾ ਬਖਸ਼ੇ ਜਾਵਾਂਗੇ। ਆਖੋ ਸਤਨਾਮ। ਬਾਬਾ ਜੀ ਦਾ ਇਹ ਸ਼ਰਤ ਰੱਖਣੀ ਜਿੱਥੇ ਕਿਰਤ ਕਰਨ ਜਾਣਾ ਵੀ ਸਾਨੂੰ ਕਿਸੇ ਬੁਲਾਉਣਾ ਨਹੀਂ, 2 ਘੰਟੇ ਲੇਟ, ਪੈਸੇ ਘੱਟ ਲਾਂਗੇ, 2 ਘੰਟੇ ਦੇ ਕੰਮ ਪੂਰਾ ਦਿਆਂਗੇ, ਵਧੀਆ ਦਿਆਂਗੇ, ਸਾਨੂੰ ਬੁਲਾਉਣਾ ਨਹੀਂ। ਇਹਦਾ ਮੁੱਢ ਸਮਝੋ, ਬਰਸੀ ਤੇ ਆਇਓ ਬਈ ਸਵਾਸ ਸਾਡੇ ਅਜਾਇਆਂ ਨਾ ਚੱਲ ਜਾਣ। ਸਵਾਸਾਂ ਨੂੰ ਸੰਭਾਲਦੇ ਸੀ ਬਾਬਾ ਜੀ। ਜਿੰਨੀਆਂ ਸੰਗਤਾਂ ਆਈਆਂ ਜੇ ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ। ਸਵਾਸਾਂ ਨੂੰ ਸੰਭਾਲਣ ਦੀ ਦਾਤ ਸਾਡੀ ਵੀ ਝੋਲੀ 'ਚ ਪੈ ਜੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ ਜੀ।
ਜਿੰਨੀ ਜ਼ਿੰਦਗੀ ਮਿਲੀ ਏ ਸਵਾਸਾਂ ਦੀ ਗਿਣਤੀ ਨਾਲ ਮਿਲੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
3-4 ਮਿੰਟ ਬਾਕੀ ਨੇ। ਇਹੋ ਵਪਾਰ ਵਿਰਲਾ ਵਪਾਰੇ, ਨਾਨਕ ਤਾਂ ਕੇ ਸਦ ਬਲਿਹਾਰੇ। ਨਾਮ ਜਪਿਆ ਤੇ ਨਾਮ
ਜਪਾਇਆ ਧੰਨ ਬਾਬਾ ਨੰਦ,
ਧੰਨ ਬਾਬਾ ਨੰਦ ਸਿੰਘ, ਉਹ ਨਾਮ ਜਪੇ।
ਨਾਮ ਜਪਾਇਆ ਧੰਨ ਬਾਬਾ ਨੰਦ ਸਿੰਘ
ਸਾਰੀਆਂ ਭੈਣਾਂ ਬੋਲੋ ਨਾਮ ਜਪੇ। ਵਾਹ ਵਾਹ। ਦੋ ਵਾਰੀ ਨਾਮ।
ਅਖੀਰਲੀ ਬਾਬਾ ਜੀ ਦਾ ਬਚਨ ਕਰਕੇ ਸਮਾਪਤੀ ਕਰਨ ਲੱਗੇ ਆ। ਕਿਸੇ ਦੇ ਘਰ ਬਾਬਾ ਜੀ ਕੰਮ ਕਰ ਰਹੇ ਸੀ ਲੱਕੜੀ ਦਾ, ਘਰ ਵਾਲੇ ਘਰ ਨਹੀਂ ਸੀ। ਇੱਕ ਫਕੀਰ ਆਇਆ, ਉਹਨੇ ਕਾਸਾ ਅੱਗੇ ਕੀਤਾ, ਉਹ ਭਾਈ ਕੁਝ ਮਿਲ ਜਾਵੇ। ਬਾਬਾ ਨੰਦ ਸਿੰਘ ਜੀ ਲੱਕੜੀ ਦਾ ਕੰਮ ਕਰ ਰਹੇ ਸੀ ਤੇ ਘਰ ਦੇ ਘਰ ਨਹੀਂ। ਮੰਜੇ ਦੇ ਉੱਤੇ ਮਕਈ ਸੁੱਕਣੇ ਪਈ ਸੀ, ਧੁੱਪ ਲਵਾ ਰਹੀ ਸੀ, ਘਰ ਵਾਲੇ ਰੱਖ ਕੇ ਗਏ ਸੀ। ਬਾਬਾ ਜੀ ਨੇ ਇੱਕ ਬੁੱਕ ਭਰੀ, ਉਹਦੇ ਕਾਸੇ 'ਚ ਪਾਤੀ, ਦੂਜੀ ਭਰੀ, ਤੀਜੀ ਭਰੀ। ਉਹ ਫਕੀਰ ਦੇ ਮੁੱਖ 'ਚੋਂ ਨਿਕਲ ਗਿਆ। ਕਹਿੰਦੇ ਕਾਕਾ ਤੇਰੀ ਆਪਣੀ ਕਮਾਈ ਨਹੀਂ ਨਾ, ਤਾਂ ਬੁੱਕਾਂ ਭਰ ਕੇ ਦੇ ਰਿਹਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇਰੀ ਆਪਣੀ ਕਮਾਈ ਨਹੀਂ ਤਾਂ ਬੁੱਕਾਂ ਭਰ ਕੇ। ਬਾਬਾ ਜੀ ਦੇ ਵੱਜ ਗਿਆ ਬਚਨ, ਬਾਬਾ ਜੀ ਦੇ ਬਚਨ ਵੱਜ ਗਿਆ। ਬਾਬਾ ਜੀ ਨਾਲ ਹੀ ਸੋਚੀ ਪੈ ਗਏ, ਕਹਿੰਦੇ ਫਿਰ ਹੁਣ ਅੱਜ ਤੋਂ ਆਪਣੀ ਕਮਾਈ ਕਰਨੀ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਉਂ ਸੋਚੀ ਪੈ ਗਏ? ਕਿਉਂਕਿ ਬਾਬਾ ਜੀ ਨੇ ਕੁਝ ਪੁੱਛਣਾ ਚਾਹਿਆ ਤੇ ਫਕੀਰ ਅਲੋਪ ਹੋ ਗਿਆ। ਦੂਜੀ ਗੱਲ ਬਾਬਾ ਜੀ ਤੇ ਅਸਰ ਹੋ ਗਿਆ, ਇਹ ਫਕੀਰ ਸਾਨੂੰ ਰੱਬ ਦੇ ਰੂਪ ਵਿੱਚ ਕੋਈ ਸੁਨੇਹਾ ਦੇ ਗਿਆ।
ਵਾਹਿਗੁਰੂ।
ਸੁਣਿਓ, ਜੇ ਲਾਲਚੀ ਹੁੰਦਾ ਇਹਨੇ ਕਹਿਣਾ ਜੀ ਹੋਰ ਪਾ ਦੇ। ਇਹ ਲਾਲਚੀ ਨਹੀਂ ਸੀ, ਰੱਬ ਦੇ ਰੂਪ 'ਚ ਸਾਨੂੰ ਸੁਨੇਹਾ ਦੇ ਗਿਆ, ਕਾਕਾ ਤੇਰੀ ਆਪਣੀ ਕਮਾਈ ਨਹੀਂ। ਬਾਬਾ ਜੀ ਨੇ ਉਸ ਦਿਨ ਤੋਂ ਕਿਰਤ ਨੂੰ ਵਿਸ਼ਰਾਮ ਦੇ ਦਿੱਤਾ। ਕਹਿੰਦੇ ਹੁਣ ਅੱਜ ਤੋਂ ਉਹ ਕਮਾਈ ਕਰਨੀ ਹੈ, ਉਹ ਕਮਾਈ ਕਰਨੀ ਹੈ ਜਿਹੜੀ ਆਪਣੀ ਹੋਵੇ, ਤੇ ਉਹ ਕਮਾਈ ਕਰਨੀ ਹੈ ਜਿਹੜੀ ਦਰਗਾਹ ਵਿੱਚ ਨਾਲ ਲੈ ਕੇ ਜਾਈਏ। ਆਏ ਹਾਏ ਹਾਏ।
ਸਤਿ ਸ੍ਰੀ ਅਕਾਲ।
ਹੋਰ ਵੀ ਬਹੁਤ ਜ਼ਿਕਰ ਨੇ। ਦਾਸ ਦੀ ਇੰਨੀ ਕੁ ਬੇਨਤੀ ਹੈ ਵੀ ਇਹ ਬਾਬਾ ਜੀ ਦਾ ਸਾਰਾ ਜੀਵਨ ਨਾਮ ਨਾਲ ਭਰਿਆ ਪਿਆ। ਅਸੀਂ ਜਦੋਂ ਅੰਮ੍ਰਿਤਸਰ ਤੋਂ ਤੁਰੇ ਹਾਂ ਨਾ, ਜਿੰਨੇ ਵੀ 20-25 ਸਰੀਰ ਸਾਰੇ, ਤੇ ਸਭ ਨੂੰ ਆਖਿਆ ਦੋ ਜਪਜੀ ਸਾਹਿਬ ਦੋ ਚੌਪਈ ਸਾਹਿਬ ਜਾਂਦਿਆਂ ਕਰਨੇ ਆ, ਦੋ ਜਪਜੀ ਸਾਹਿਬ ਦੋ ਚੌਪਈ ਸਾਹਿਬ ਹੁਣ ਵਾਪਸੀ ਕਰਨੇ ਆ। ਬਾਬਾ ਨੰਦ ਸਿੰਘ ਦੇ ਘਰ ਚੱਲੇ ਹੋ, ਜਿੱਥੇ ਕੇਵਲ ਨਾਮ ਦਾ ਵਣਜ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿੰਨੀਆਂ ਸੰਗਤਾਂ ਜੋ ਬਾਬਾ ਜੀ ਉਪਦੇਸ਼ ਦਿੰਦੇ ਸੀ, 6 ਮਾਲਾ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ 108 ਦਾਣੇ, ਜਾਂ 2 ਸੁਖਮਨੀ ਸਾਹਿਬ, ਜਾਂ 10 ਜਪਜੀ ਸਾਹਿਬ, ਇਹ ਘੱਟ ਤੋਂ ਘੱਟ, ਜਾਂ 80 ਮਾਲਾ ਵਾਹਿਗੁਰੂ 108 ਦਾਣੇ ਵਾਲੀ। ਬਾਬਾ ਨੰਦ ਸਿੰਘ ਸਾਰਿਆਂ ਤੇ ਕਿਰਪਾ ਕਰਨ, ਘੱਟ ਤੋਂ ਘੱਟ ਇੰਨਾ ਹੋਵੇ। ਜੇ ਆਏ ਆ ਤੇ ਨਾਮ ਨਾਲ ਜੁੜੀਏ, ਬੰਦਗੀ ਨਾਲ ਜੁੜੀਏ, ਬਾਬਾ ਜੀ ਕੋਲ ਬੰਦਗੀ ਦੀ ਦਾਤ ਮੰਗੀਏ। ਬਾਬਾ ਜੀ ਨੇ ਸਾਰੀ ਜ਼ਿੰਦਗੀ, ਜਿਵੇਂ ਹੁਣੇ ਸਟੇਜ ਤੋਂ ਤੁਸੀਂ ਸੁਣਿਆ, ਬਿਰਲੇ ਟਾਟੇ ਵਰਗੇ ਵੀ ਆਏ ਨੇ ਤੇ ਮਾਇਆ ਵੱਲ ਨਹੀਂ ਤੱਕਿਆ, ਨਾਮ ਨਾਲ ਜੋੜਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਮਿਹਰ ਕਰਨ। ਅਖੀਰ ਦੇ ਉੱਤੇ ਦਾਸ ਧਾਰਨਾ ਚੇਂਜ ਕਰ ਰਿਹਾ, ਨਾਲ ਹੀ ਸਮਾਪਤੀ ਕਰੇਗਾ। ਬਾਬਾ ਨੰਦ ਸਿੰਘ ਜੀ ਦੀ ਬਰਸੀ ਤੇ ਆਇਓ, ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ। ਬਾਬਾ ਜੀ ਕਿਰਪਾ ਕਰੋ, ਇਸ ਨਾਮ ਨਾਲ ਜੋੜ ਦਿਓ, ਇਸ ਅੰਮ੍ਰਿਤ ਵੇਲੇ ਨਾਲ, ਬੰਦਗੀ ਨਾਲ ਜੋੜ ਦਿਓ। ਤੁਹਾਡੀ ਬਰਸੀ ਤੇ ਆਏ ਆ, ਤੁਸੀਂ ਸਾਰਾ ਜੀਵਨ ਜਪਿਆ ਤੇ ਜਪਾਇਆ, ਤੇ ਸਾਡੇ ਤੇ ਵੀ ਕਿਰਪਾ ਕਰਿਓ, ਮਿਹਰ ਕਰਿਓ ਮਹਾਰਾਜ। ਵਿੱਥਾਂ ਭਰੀਏ। ਭਾਈ ਵੀਰ ਸਿੰਘ ਜੀ ਦੀ ਲਿਖਤ ਪੜ੍ਹਿਓ, ਕਹਿੰਦੇ ਵਿੱਥਾਂ ਭਰੋ। ਵਿੱਥਾਂ ਕੀ ਹੁੰਦੀਆਂ? ਜਿੱਥੇ ਜਾਪੇ ਸਮਾਂ ਖਾਲੀ ਏ, ਗੁਰ ਮੰਤਰ ਮੂਲ ਮੰਤਰ, ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਿੱਥਾਂ ਭਰੀਏ। ਆਓ ਅਖੀਰ ਤੇ ਬੇਨਤੀ ਕਰਕੇ ਬਾਬਾ ਨੰਦ ਸਿੰਘ ਦੇ ਚਰਨਾਂ ਵਿੱਚ ਫਿਰ ਸਮਾਪਤੀ ਹੈ ਜੀ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ,
ਮਹਾਰਾਜ ਨਾਮ ਨਾ, ਨਾਮ ਨਾ ਵਿਸਰੇ।
ਬੋਲੋ ਭੈਣੋ, ਐਸੀ ਦਇਆ। ਵਾਹ, ਹਾ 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 ਹਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣ ਆਰੇ ਕੋ
ਗੁਣ ਨਾਹੀ
ਆਪੇ ਤਰਸ ਪਇਓ, ਤਰਸ ਪਿਆ ਮੈਂ ਹੋਈ। ਸਤਿਗੁਰ ਸੱਜਣ
ਮਿਲਿਆ
ਓ ਨਾਨਕ ਨਾਮ ਮਿਲੇ,
ਤਾਂ ਜੀਵਾ
ਤਨ ਮਨ ਥੀਵੇ।
ਹਰਿਆ।
ਐਸੀ ਦਇਆ ਕਰੋ ਮਹਾਰਾਜ, ਨਾਮ
ਨਾਮ ਨਾ
ਐਸੀ ਦਇਆ।
ਕਰੋ ਮਹਾਰਾਜ, ਨਾਮ ਨਾ ਵਿਸਰੈ।
ਸਾਰੀਆਂ ਭੈਣਾਂ। ਵਾਹ, ਜਿਹੜੇ ਸ਼ਬਦ ਤੋਂ ਸ਼ੁਰੂ ਹੋਏ ਸਾਂ ਉੱਥੇ ਹੀ ਚਲੇ ਆ ਜੀ। ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਖਸਮ ਕਾ,
ਲੈ ਖਸਮ ਕਾ ਨਾਉ
ਤਿਨ ਕੇ ਸਦ ਬਲਿਹਾਰੇ ਜਾਉ, ਤਿਨ ਕੇ
ਬਲਿਹਾਰ ਜਾਉ, ਤਿਨ ਕੈ ਸਾਧ ਬਲਿਹਾਰ ਜਾਉ।
ਜੋ ਜਨ ਲੈ ਖਸਮ ਕਾ ਨਾਉ, ਜੋ ਜਨ
ਖਸਮ ਕਾ ਨਾਉ ਜੋ ਜਨ ਲੈ ਖਸਮ ਕਾ ਨਾਉ।
ਜੋ ਜਨ ਲੈ, ਜੋ ਜਨ ਲੈ, ਜੋ ਜਨ ਲੈ ਖਸਮ ਕਾ ਨਾਉ, ਨਾਉ, ਨਾਉ।
ਖਸਮ।